ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮਪੁਰਖੋਤਮੰ ਤਵ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰਿ ਹਰਿ ਗੁਰੰ ਭਰਨ ਪੋਕਣ ਕਰੰਤ ਜੀਆ ਵਿਸਰਾਮ ਸਾਧਨ ਦੇਵੰਤਦਾਨੰ ਸਿਰਜੰਤ ਰਤਨ ਜਨਮ ਚਤੁਰ ਚੇਤਨਹਿ ਵਰਤੰਤ ਸੁਖ ਆਨੰਦ ਪ੍ਰਸਾਦ ਹੈ ਸਿਮਰੰਤ ਨਾਨਕ ਹਰ ਹਰਿ ਹਰੀ ਅਨਿੱਤ ਅ ਰਚਨਾ ਨਿਰਮੋਹ ਤੇ ਦਾਨੰ ਪਰਾ ਪੂਰਬੇਣ ਪੂਜੰਤੇ ਮਹੀਪਤੇ ਬਪ੍ਰੀਤ ਬੁੱਧਿ ਹੰ ਮਾਰਤ ਲੋਕੇ ਨਾਨਕ ਚਰੰਕਾਲ ਦੁਖ ਭੋਗਤੇ ਬ੍ਰਿਤਾ ਅਨੁਗ੍ਰਹੰਗ ਬਿੰਦਹਿ ਜਸਿਆ ਸਿਮਰਨ ਰਦੰਤ ਰਹਿ ਅਰੋਗਿਅੰ ਮਹਾ ਰੋਗਿਅੰ ਬਿ ਸਿਮਰਤੇ ਕਰ ਨਾਮੈ ਰਮਣੰ ਕੇਵਲੰ ਕੀਰਤਨੰ ਸੁ ਧਰਮੰ ਦੇਹ ਧਾਰਨਹਿ ਅੰਮ੍ਰਿਤ ਨਾਮ ਨਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਿਅਤੇ ਸਹਿਨ ਸੀਲ ਸੰਤੰ ਸਮ ਮਿਤਰਸਯ ਦੁਰਜਨਹਿ ਨਾਨਕ ਭੋਜਨ ਅਨਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਟਤੇ ਤਿਰਸਕਾਰ ਨਹ ਭਵੰਤ ਨਹ ਭਵੰਤ ਮਾਨ ਭੰਗ ਨਹ ਸੋਭਾਹੀਨ ਨਹ ਭਵੰਤ ਨਹ ਪੋਹੰਤ ਸੰਸਾਰ ਦੁਖ ਨਹ ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ ਨਾਨਕ ਸੇ ਪ੍ਰਾਣੀ ਸੁਖ ਬਾਸ ਨਹ ਸੈਨਾ ਸਾਧ ਸਮੂਹ ਸੂਰ ਅਜਿਤੰ ਸੰਨਾਹੰ ਤਨ ਨਿਮਰਤਾ ਆਪ ਦਹਿ ਗੁਣ ਗੋਬਿੰਦ ਰਮਣੰ ਓਟ ਗੁਰ ਸ਼ਬਦ ਕਰ ਚਰਮਣਹਿ ਅਰੂੜਤੇ ਅਸਵ ਰਥ ਨਾਗਹਿ 부ਜੰਤੇ ਪ੍ਰਭ ਮਾਰਗਹਿ ਵਿਚਰਤੇ ਨਿਰਭਯੰ ਸਤਿ ਹਸੈਨਾ ਤਾਇੰਤੇ ਗੋਪਾਲ ਕੀਰਤਨਹਿ ਜਿਤਤੇ ਵਿਸਵ ਸੰਸਾਰਹਿ ਨਾਨਕ ਵਸਯੰ ਕਰੋਤ ਪੰਚ ਤਸ ਕਰਹਿ मृग तृष्णा गंधर्व नगरं द्रुम छाया रच दुर्मतह ततह कुटम्ब मोह मिथ्या सिमरंत नानक राम राम नामह नच विद्या निदान निगमन नच गुणज्ञ है नाम कीर्तन है नच राग रतन कंठं नह चंचल चत्रु चातुरह भाग उद्दम लब्ध्यंग माया ਨਾਨਕ ਸਾਧ ਸੰਗ ਖਲ ਪੰਡਤ ਹੈ કંਠ ਰਮਣੀਏ RAM RAM ਮਾਲਾ ਹਸਤ ਊਚ ਪ੍ਰੇਮ ਧਾਰਨੀ ਜੀਹੀ ਪਣੀਜੋ ਉਤਮ ਸਲੋਕ ਉਦਰਣੰ ਨੰਨੰਦਨੀ ਗੁਰ ਮੰਤਰ ਹੀ ਨਸਿਐ ਜੋ ਪ੍ਰਾਣੀ ਤਿਰਗੰਤ ਜਨਮ ਭ੍ਰਸਟਣ ਹੈ ਕੂਕਰ ਹੈ ਸੂਕਰ ਹੈ ਗਰਦ ਬਹਿ ਕਾਕ ਹੈ ਸਰਪ ਨਹ ਤੁਲ ਖਲ ਹੈ ਚਰਨਾਰਬਿੰਦ ਭਜਨੰ ਰਿਧਿਆੰਗ ਨਾਮ ਧਾਰਨਹਿ ਕੀਰਤਨੰ ਸਾਧ ਸੰਗੀਨ ਨਾਨਕ ਨਹਿ ਦ੍ਰਿਸ਼ਟੰਤ ਜਮਦੂਤਨਹਿ ਨਚ ਦੁਰਲਭੰ ਧਨੰਗ ਰੂਪੰ ਨਚ ਦੁਰਲਭੰ ਸਵਰਗ ਰਾਜਨਹਿ ਨਚ ਦੁਰਲਭੰ ਭੋਜਨੰ ਬਿੰਜਨੰ ਨਚ ਦੁਰਲਭੰ ਸ્વાસ ਅੰਬਰਹਿ ਨਚ ਦੁਰਲਭੰ ਸੋਤ ਮਿੱਤਰ ਭਰਾਤ ਬਾਂਦਵ ਨਾਚ ਦੁਰਲਭੰ ਬਨਤਾ ਬਿਲਾਸਹਿ ਨਾਚ ਦੁਰਲਭੰ ਵਿਦਿਆ ਪ੍ਰਬੀਨੰ ਨਾਚ ਦੁਰਲਭੰ ਚਤੁਰ ਚੰਚਲਹਿ ਦੁਰਲਭੰ ਏਕ ਭਗਵਾਨ ਨਾਮਹਿ ਨਾਨਕ ਲਬਦਿਐ ਸਾਧ ਸੰਗਿ ਕਿਰਪਾ ਪ੍ਰਭੰ ਜਤ ਕਤਹਿ ਤਤਹਿ ਦ੍ਰਿਸ਼ਟੰ ਸਵਰਗ ਮਰਤ ਪਿਆਲ ਲੋਕਹਿ ਸਰਬਤਰ ਰਵਣੰ ਗੋਬਿੰਦਹਿ ਨਾਨਕ ਲੇਪ ਛੇਪ ਨਾ ਲਿਪਿਆ ਤੇ ਵਿਖਿਆ ਪੈ ਅੰਤ ਅਮਰਤੰ ਦਰਸ਼ਤਾ ਸਖਾ ਸੁਵਜਨ ਹੈ ਦੁਖੀ ਅੰਗ ਪੈ ਅੰਤ ਸੁਖੀ ਅੰਗ ਭੈ ਭੀ ਤੰਗਤਾ ਨਿਰਭੈ ਹੈ ਥਾਨ ਬਿਹੂਨ ਬਿਸਰਾਮ ਨਾਮੰ ਨਾਨਕ ਕਿਰਪਾਲ ਹਰ ਹਰ ਗੁਰ ਹੈ ਸਰਬ ਸੀਲ ਮਮੰ ਸੀਲੰ ਸਰਬ ਪਾਵਨ ਮਮ ਪਾਵਨ ਹੈ ਸਰਬ ਕਰਤਬ ਮਮੰ ਕਰਤਾ ਨਾਨਕ ਲੇਪ ਛੇਪ ਨਾ ਲਿਪਿਆ ਤੇ ਨਹਿ ਸੀਤਲੰਚੰਦਰ ਦੇਵਹਿ ਨਹਿ ਸੀਤਲੰਗ ਬਾਵਨ ਚੰਦਨਹਿ ਨਹਿ ਸੀਤਲੰਗ ਸੀਤ ਰੂਤੇਣ ਨਾਨਕ ਸੀਤਲੰਗ ਸਾਧ ਸੁਵਜਨਹਿ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨਹਿ ਗਿਆਨੰ ਸਮ ਦੁਖ ਸੁਖੰ ਯੁਗਤ ਨਿਰਮਲ ਨਿਰਵੈਰਨਹਿ ਦੇ ਆਲੰਗ ਸਰਬਤਰ ਜੀਆਂ ਪੰਚ ਦੋਖ ਬਿਵਰਜਿਤ ਹੈ ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤ ਹੈ ਉਪਦੇਸੰ ਸਮ ਮਿੱਤਰ ਸਤ ਰਹਿ ਭਗਵੰਤ ਭਗਤ ਭਾਵਨੀ ਪਰ ਨਿੰਦਾ ਨਹਿ ਸਰੂਤ ਸਰਵਣੰ ਆਪ ਤਿਆਗ ਸਗਲ ਰੀਣ ਕਹ ਖਟ ਲਖਿਯੰ ਪੂਰਨੰ ਪੁਰਖਹਿ ਨਾਨਕ ਨਾਮ ਸਾਧ ਸੁਵਜਨ ਹੈ ਅਜਾਪੂ ਗੰਤ ਕੰਦ ਮੂਲੰ ਬਸੰਤੇ ਸਮੀਪ ਕੇਹ ਰਹੈ ਤਤਰ ਗਤੇ ਸੰਸਾਰਹਿ ਨਾਨਕ ਸੋਗ ਹਰਖੰਗ ਬਿਆਪਤਿ ਸਲੰਗ ਸਿਧਰੰ ਕੋਟ ਬਿਗਨੰ ਅਪਰਾਦੰ ਕਿਲ ਬਖਮਲੰ ਪਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਬਿਆਪਤੰ ਮ੍ਰਿਤਿਉ ਜਨਮ ਪਰਮੰਤ ਨਰਕਹਿ ਅਨਕ ਅਪਾਵੰਗ ਨਾ ਸਿਧਿਆਤੇ ਨਿਰਮਲੰ ਸਾਧ ਸੰਗਹਿ ਜਪੰਤ ਨਾਨਕ ਗੋਪਾਲ ਨਾਮੰ ਰਮੰਤ ਗੁਣ ਗੋਬਿੰਦ ਨਿਤ ਪ੍ਰਤਹਿ ਤਰਨ ਸਰਨ ਸੁਆਮੀ ਰਮਣ ਸੀਲ ਪਰਮੇਸ਼ਵਰ ਹੈ ਕਰਨ ਕਾਰਨ ਸਮਰੱਥ ਹੈ ਦਾਨ ਦੇਤ ਪ੍ਰਭ ਪੂਰਨ ਹੈ ਨਿਰਾਸ ਆਸ ਕਰਨੰ ਸਗਲ ਅਰਥ ਆਲਿਐ ਗੁਣਮ ਦੇਦਾਨ ਸਿਮਰੰਤ ਨਾਨਕ ਸਗਲ ਜਾ ਚੰਤ ਜਾਚ ਕਹਿ ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੁਖਣ ਹੈ ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤਾਂ ਸੁਰਜਨ ਹੈ ਅਸਤਿਤੰ ਸੋਗ ਹਰਖੰ ਭੈ ਖੀਨੰ ਤਾਂ ਨਿਰਭਵ ਹੈ ਭੈ ਅਟਵੀੰ ਮਹਾਨਗਰ ਬਾਸੰ ਧਰਮ ਲਖਿਣ ਪ੍ਰਭ ਮਯੈ ਸਾਦ ਸੰਗਮ ਰਾਮ ਰਾਮ ਰਮਣੰ ਸਰਣ ਨਾਨਕ ਹਰ ਹਰ ਦਿਆਲ ਚਰਨੰ ਏ ਅਜਿੱਤ ਸੂਰ ਸੰਗਰਾਮੰ ਹੱਤ ਬਲ ਨਾ ਬਹੁ ਮਰਦਨ ਹੈ ਗਣ ਗੰਦਰਬ ਦੇਵ ਮਨੁੱਖਿਅੰ ਪਸ ਪੰਖੀ ਬਮੋਹਨ ਹੈ ਹਰ ਕਰਨ ਹਾਰੰ ਨਮਸ਼ਕਾਰੰ ਸਰਣ ਨਾਨਕ ਜਗਦੀਸ਼ੁਰ ਹੈ ਏ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਣ ਹੈ ਚਿਤ ਹਰਨੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਦਾਰਨ ਹੈ ਅਲਪ ਸੁਖਾ ਅਵਿੱਤ ਚੰਚਲ ਪੂਜ ਨੀਚ ਸਮਾਵਣ ਹੈ ਤਬ ਭੈ ਬਿਮੁਨ ਚਿਤ ਸਾਧ ਸੰਗਮ ਓਟ ਨਾਨਕ ਨਾਰਾਇਣ ਹੈ ਏ ਕਲ ਮੂਲ ਕਰੋਦੰ ਕਦੰਚ ਕਰुणा ਨਾ ਉਪਰਜਤੇ ਵਿਖਯੰਤ ਜੀਵੰ ਵਸਯੰ ਕਰੋਤ ਨਿਰਤਿਆਹੁ ਕਰੋਤ ਜਥਾ ਮਰਕਟਹਿ ਅਨਕ ਸਾਸਨ ਤਾੜੰਤ ਜਮਦੂਤਹਿ ਤਦ ਸੰਗੇ ਅਦਮੰਗ ਨ ਰਹੈ ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ ਹੈ ਲੋਬਾਲੰਪਟ ਸੰਗ ਸਿਰ ਮੋ ਰਹਿ ਅਨਕ ਲਹਿਰੀ ਕਲੋਲਤੇ ਤਾਵੰਤ ਜੀਆਂ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲਤੇ ਨੱਚ ਮਿੱਤਰੰ ਨੱਚ ਇਸਤੰ ਨੱਚ ਬਾਂਧੋ ਨੱਚ ਮਾਤ ਪਿਤਾ ਤਵ ਲੱਜਿਆ ਅਕਰਣੰ ਕਰੋਧ ਅਖਾਦੇ ਹੈ ਖਾਦੇੰ ਅਸਾਜਿੰ ਸਾਜ ਸਮਝਿਐ ਤਰਾਹੇ ਤਰਾਹੇ ਸਰਨ ਸੁਆਮੀ ਵਿਗਿਆਪਤ ਨਾਨਕ ਹਰ ਨਰ ਹਰਹਿ ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮ ਮਿੱਤਰੰ ਤਜੰਤ ਸਤਰੰ ਦਿਰੰਤ ਅਨਕ ਮਾਇਆ ਬਸਤੀਰ ਨਹ ਆਵੰਤ ਜਾਵੰਤ ਥਕੰਤ ਜੀਆਂ ਦੁਖ ਸੁਖ ਬਹੁ ਭੋਗਣ ਹੈ ਭ੍ਰਮ ਭਿਆਨ ਉਦਿਆਨ ਰਮਣੰ ਮਹਾ ਵਿਕਟ ਅਸਾਦ ਰੋਗਣ ਹੈ ਬੈਦਿਅੰ ਪਾਰ ਬ੍ਰਹਮ ਪਰਮੇਸ਼ਰ ਆਰਾਧ ਨਾਨਕ ਹਰ ਹਰ ਹਰੀ ਏ ਪ੍ਰਾਨਨਾਥ ਗੋਬਿੰਦ ਹੈ ਕਿਰਪਾ ਨਿਧਾਨ ਜਗਤ ਗੁਰੂ ਹੇ ਸੰਸਾਰ ਤਾਪ ਹਰਨ ਹੈ ਕਰਨਾ ਮੈਂ ਸਭ ਦੁੱਖ ਹਰੂ ਹੇ ਸਰਨ ਜੋਗ ਦਇਆਲ ਹੈ ਦੀਨ ਆਨਾਥ ਮਾਇਆ ਕਰੂ ਸ੍ਰੀਨ ਸੁਵਸਤ ਖੀਨ ਸਮੇ ਸਿਮਰੰਤ ਨਾਨਕ RAM ਦਮੋਦਰ ਮਾਦਵ ਹੈ